ਆਦੇਸ਼ ਸਨ ਕਿ ਕਿਸੇ ਕਿਸਮ ਦੀ ਰਾਜਨੀਤੀ ਨਾ ਕਰਕੇ, ਤੇ ਪੜਤਾਲੀਆ ਰਿਪੋਰਟ ਈਸ਼ਰ ਸਿੰਘ ਅਨੁਸਾਰ ਇਹ ਸੀਗਾ ਕਿ ਕਿਸੇ ਕਿਸਮ ਦੀ ਰਾਜਨੀਤੀ ਨਾ ਕਰਕੇ ਸ਼ੁੱਧ ਹਿਰਦੇ ਦੇ ਨਾਲ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਨਜਿੱਠਿਆ ਜਾਏ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਅੱਗੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੇ ਕੋਈ ਹਮਲਾ ਨਾ ਹੋਵੇ, ਕੋਈ ਬੇਅਦਬੀ ਕਾਂਡ ਨਾ ਵਾਪਰੇ ਤੇ ਨਾ ਹੀ ਸਤਿਗੁਰਾਂ ਦੀ ਬਾਣੀ ਨਾਲ ਕੋਈ ਛੇੜਛਾੜ ਹੋਵੇ। ਪਰ ਹੁਣ ਇੱਥੇ ਸਪਸ਼ਟ ਰੂਪ ਵਿੱਚ ਨਾ ਹੋ ਕੇ ਉੱਥੇ ਸਪਸ਼ਟਤਾ ਨਜ਼ਰ ਨਹੀਂ ਆ ਰਹੀ, ਤੇ ਜਿੱਥੋਂ ਇਹ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਨੇ ਮਿਲੀ ਭੁਗਤ ਦੇ ਨਾਲ ਕਿਤੇ ਨਾ ਕਿਤੇ ਵੋਟ ਤੇ ਨੋਟ ਦੀ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹ ਸਮਝੀਏ, ਦੋਸ਼ੀ ਬਚਾਉਣ ਲਈ ਉਪਰਾਲੇ ਸ਼ੁਰੂ ਕਰਤੇ ਨੇ। ਬਰਗਾੜੀ ਦੀ ਤਰ੍ਹਾਂ 328 ਪਾਵਨ ਸਰੂਪਾਂ ਦੇ ਮਸਲੇ ਨੂੰ ਠੰਡੇ ਬਸਤੇ ਪਾਉਣ ਦਾ ਲੱਕ ਬੰਨ੍ਹ ਲਿਆ, ਜਿਹੜਾ ਕਿ ਪਿਛਲੇ 5.5 ਸਾਲ ਤੋਂ ਸੰਘਰਸ਼ ਚੱਲਿਆ ਆਉਂਦਾ ਸੀ ਤੇ ਅੱਜ ਆ ਕੇ FIR ਦਰਜ ਹੋਈ ਹੈ, ਸਿੱਟ ਬਣੀ ਹੈ। 7 ਦਸੰਬਰ ਤੋਂ ਲੈ ਕੇ ਅੱਜ ਤੱਕ ਕੇਵਲ 2 ਬੰਦੇ ਫੜੇ ਨੇ, ਬਾਕੀ ਉੱਥੇ ਬ੍ਰੇਕ ਲੱਗੀ ਹੋਈ ਹੈ। ਕੀ ਪੰਜਾਬ ਸਰਕਾਰ ਦੇ ਨਾਲ ਬਾਕੀ ਲੀਡਰ ਵੀ ਮਿਲ ਗਏ ਸ਼੍ਰੋਮਣੀ ਕਮੇਟੀ ਨਾਲ? ਹਰ ਮੁੱਦੇ ਤੇ ਹਰ ਪਾਰਟੀ ਦਾ ਹਰ ਲੀਡਰ ਬਿਆਨ ਦਿੰਦਾ ਹੈ, ਪਰ 328 ਪਾਵਨ ਸਰੂਪਾਂ ਤੇ ਹਰ ਸਿਆਸੀ ਪਾਰਟੀ ਤੇ ਹਰ ਸਿਆਸੀ ਲੀਡਰ ਦੀ ਚੁੱਪ ਜਿਹੜੀ ਹੈ ਉਹ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਤੇ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਦਾ ਹੀ ਸੰਕੇਤ ਦੇ ਰਹੇ ਨੇ। ਸੋ ਆਓ ਹੁਣ ਵੇਖਣਾ ਹੈ ਆਉਣ ਵਾਲੇ ਸਮੇਂ 'ਚ ਕੀ ਪੰਜਾਬ ਸਰਕਾਰ ਸਿੱਟ ਇਮਾਨਦਾਰੀ ਨਾਲ ਕੰਮ ਕਰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮਾਨਦਾਰੀ ਨਾਲ ਸਾਰਾ ਰਿਕਾਰਡ ਪੇਸ਼ ਕਰਦੀ ਹੈ, ਦੋਸ਼ੀਆਂ ਨੂੰ ਸਜ਼ਾਵਾਂ ਮਿਲਦੀਆਂ ਨੇ, ਅਗਲੇਰੇ ਪੁਖਤਾ ਪ੍ਰਬੰਧ ਹੁੰਦੇ ਨੇ ਕਿ ਨਹੀਂ। ਔਰ ਇਹ ਸਵਾਲ ਜਿਹੜੇ ਨੇ ਕੱਲਾ ਮੈਂ ਹੀ ਨਹੀਂ, ਮੇਰੀ ਪੀੜਾ ਹੈ ਜੇ ਸਿੱਖ, ਪਰ ਹਰੇਕ ਸਿੱਖ ਨੂੰ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ, ਜਿਹੜੇ ਗੈਰ ਕਾਨੂੰਨੀ ਕਵਾਂਗਾ ਕਿ ਕਿਉਂਕਿ ਕਈ ਸਾਲਾਂ ਤੋਂ ਉਸ ਤਰ੍ਹਾਂ ਹੀ ਚੱਲਿਆ ਆਉਂਦਾ ਹੈ, ਦੂਜੇ ਪਾਸੇ ਗੜਗੱਜ ਸਾਹਿਬ ਨੇ, ਤੀਸਰੇ ਪਾਸੇ ਪੰਜਾਬ ਸਰਕਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ, ਇਹਨਾਂ ਸਾਰਿਆਂ ਨੂੰ ਸਵਾਲ ਕੀਤੇ ਜਾਣ ਕਿ 328 ਪਾਵਨ ਸਰੂਪਾਂ ਤੇ ਆਖਰ ਕੀ ਹੋਇਆ ਤੇ ਕੀ ਹੋਊ, ਸਪਸ਼ਟ ਕੀਤਾ ਜਾਏ ਕਿ ਤੁਸੀਂ ਸੰਗਤ ਨਾਲ ਇਨਸਾਫ ਕਰੋਗੇ ਕਿ ਬੇਇਨਸਾਫੀ ਕਰੋਗੇ, ਕਾਨੂੰਨ, ਸੰਵਿਧਾਨ, ਜਮਹੂਰੀਅਤ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰੋਗੇ ਕਿ ਸਭ ਕਾਹੇ ਦਾ ਘਾਣ ਕਰੋਗੇ। ਇਹਦਾ ਜਵਾਬ ਪੰਜਾਬ ਸਰਕਾਰ, ਸ਼੍ਰੋਮਣੀ ਕਮੇਟੀ ਤੇ ਗੜਗੱਜ ਸਾਹਿਬ ਕੋ ਜ਼ਰੂਰ ਹਰੇਕ ਸਿੱਖ ਮੰਗੇ।
ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਮਸਲਾ ਕਿੰਨਾ ਸੈਂਸਿਟਿਵ ਹੈ, ਕਿੰਨਾ ਸੰਜੀਦਾ ਮਸਲਾ, ਪਰ ਸਰਕਾਰ ਦੀ ਲਾਪਰਵਾਹੀ ਉਦੋਂ ਜੱਗ ਸਾਹਮਣੇ ਆਈ ਕਿ ਅੱਜ ਕਿ ਇੱਕ ਸਿੱਟ ਦਾ ਅਧਿਕਾਰੀ ਜੋ ਚੰਡੀਗੜ੍ਹ ਦਫ਼ਤਰ 'ਚ ਗਿਆ, ਉਹ ਪਹਿਲਾਂ ਮੀਡੀਆ ਨੂੰ ਫੋਨ ਕਰਦਾ, ਸੁਨੇਹੇ ਲਾਉਂਦੇ, ਸਰਕਾਰ ਲਾਉਂਦੀ ਹੈ ਕਿ 2 ਵਜੇ ਜੀ ਸਬ ਆਫਿਸ ਦਫ਼ਤਰ ਦੇ ਵਿੱਚ ਸਿੱਟ ਜਾਊ ਤੇ ਰਿਕਾਰਡ ਲਊ, ਤੇ ਉਹ ਕੱਲਾ ਅਧਿਕਾਰੀ ਉੱਥੇ ਜਾਂਦਾ। ਤੇ ਜਦੋਂ ਜਾਂਦਾ, ਹਾਲਾਂਕਿ ਸਾਡਾ ਉੱਥੇ ਇੱਕ ਸਕੱਤਰ ਹੁੰਦਾ, ਪਰ ਉਹ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਕਿਸੇ ਕੇਸ ਤੇ, ਉੱਥੇ ਗਿਆ ਹੋਇਆ ਸੀ, ਪਰ ਉਹ ਇਮੀਡੀਏਟਲੀ ਵਿਚਾਲੇ ਆਇਆ ਹਾਈ ਕੋਰਟ 'ਚ। ਉਹਨਾਂ ਨੇ ਕਿਹਾ ਵੀ ਐਸਪੀ ਸਾਹਿਬ, ਤੁਹਾਡੇ ਜੋ ਸਿੱਟ ਦੇ ਮੁਖੀ ਹੈ, ਚਾਹੇ ਭੁੱਲਰ ਸਾਹਿਬ ਹੈ, ਚਾਹੇ ਜਗਤਪ੍ਰੀਤ ਜੀ ਹੈ, ਉਹਨਾਂ ਨਾਲ ਗੱਲ ਹੋਈ ਹੈ ਕੱਲ ਸਾਡੇ ਅਧਿਕਾਰੀਆਂ ਦੀ ਅੰਮ੍ਰਿਤਸਰੋਂ, ਤੇ ਕੱਲ 11 ਵਜੇ ਦਾ ਟਾਈਮ ਹੈ, ਯਾਨੀ ਕਿ 29 ਤਰੀਕ ਨੂੰ ਕੱਲ 11 ਵਜੇ ਦਾ ਟਾਈਮ ਹੈ, ਤੁਸੀਂ ਅੱਜ ਕਿਵੇਂ ਆਏ ਹੋ, ਕਿਹੜਾ ਰਿਕਾਰਡ ਲੈਣ ਆਏ ਹੋ, ਅੱਜ ਤਾਂ ਹੀ ਨਹੀਂ। ਉਹ ਕਹਿੰਦਾ ਅੱਛਾ ਜੀ, ਫਿਰ ਇਹ ਕਹਿ ਕੇ ਮੁੜ ਗਿਆ। ਕਹਿਣ ਦਾ ਭਾਵ ਮੀਡੀਆ ਟਰਾਇਲ ਚੱਲ ਰਿਹਾ ਸਰਕਾਰ ਦਾ। ਦੂਜੀ ਗੱਲ ਕਿ ਆਪਸ ਦੇ ਵਿੱਚ ਸਿੱਟ ਦਾ ਕੋਈ ਤਾਲਮੇਲ ਨਹੀਂ। ਅੰਮ੍ਰਿਤਸਰ ਵਾਲੇ ਜਿਹੜੇ ਮੇਨ ਅਧਿਕਾਰੀ ਆ ਕੁਝ ਹੋਰ ਕਰ ਰਹੇ ਆ, ਜਿਹੜਾ ਚੰਡੀਗੜ੍ਹ ਇੱਕ ਅਧਿਕਾਰੀ ਇਹਨਾਂ ਦਾ ਬੈਠਾ ਉਹੀ ਐਸਪੀ ਰੈਂਕ ਦਾ, ਉਹ ਹੋਰ ਕੁਝ ਕਰ ਰਿਹਾ ਹੈਗਾ। ਤੇ ਉਹ ਜਾ ਕੇ ਮੈਂ ਸਮਝਦਾ ਸਾਡੇ ਸਕੱਤਰ ਨੇ ਜਦੋਂ ਝਾੜ ਪਾਈ ਵੀ ਠੀਕ ਹੈ ਜੀ, ਤੁਹਾਡੀ ਹੀ ਹੈ ਸੰਸਥਾ, ਕੌਮ ਦੀ ਹੈ, ਤੁਸੀਂ ਇਹੋ ਜਿਹੇ ਮਜ਼ਾਕ ਦਾ ਪਾਤਰ ਕਿਉਂ ਬਣਾਇਆ ਕੌਮ ਦੀ ਸੰਸਥਾ ਦੇ? ਇਹ ਸੀਰੀਅਸ ਮਸਲਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਤੇ ਤੁਸੀਂ ਅੱਜ ਕਿਵੇਂ ਆ ਗਏ? ਮੀਡੀਆ ਨੂੰ ਸੁਨੇਹੇ ਲਾ ਕੇ ਪਹਿਲਾਂ ਮੀਡੀਆ ਇੱਕ ਤਰ੍ਹਾਂ ਦਾ ਮੀਡੀਆ ਟਰਾਇਲ ਕੀਤਾ ਅੱਜ ਸਰਕਾਰ ਨੇ, ਹੋਰ ਕੁਝ ਨਹੀਂ। ਇੱਥੋਂ ਪਤਾ ਲੱਗਦਾ ਕੋਈ ਸੀਰੀਅਸ ਨਹੀਂ ਇਹ ਮੁੱਦੇ ਤੇ, ਕੋਈ ਸੰਜੀਦਾ ਨਹੀਂ ਸਰਕਾਰ, ਜਾਣਬੁੱਝ ਕੇ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਮਾਘੀ ਦੇ ਦਿਨ ਤੇ ਕਿਸ ਤਰ੍ਹਾਂ ਅਫਵਾਹ ਉਡਾਈ ਕੌਮ ਦੇ ਵਿੱਚ, ਪੰਥ ਦੇ ਵਿੱਚ, ਤੇ ਅੱਜ ਫਿਰ ਇਹ ਅਫਵਾਹ ਉਡਾ ਰਹੇ ਆ। ਜਿਹੜੇ ਮੁੱਖ ਮੁਲਜ਼ਮ ਇਹਨਾਂ ਦਾ ਆਪਦਾ ਚੇਅਰਮੈਨ ਹੈ, ਉਹਨੂੰ ਅੱਜ ਤੱਕ ਫੜਿਆ ਨਹੀਂ। 16 ਅਧਿਕਾਰੀ ਮੁਲਜ਼ਮ ਨੇ, ਉਹਨਾਂ ਸਿਰਫ 2 ਹੀ ਫੜੇ ਆ, 16 14 ਨਾਲ ਸੌਦੇ ਕਰ ਗਏ, ਕਿਉਂਕਿ ਇਹਨਾਂ ਦਾ ਚੇਅਰਮੈਨ ਜਿੱਥੇ ਸਾਨੂੰ ਪਤਾ ਲੱਗਿਆ ਜੋ ਜਸਪ੍ਰੀਤ ਸਿੰਘ, ਉਹਨੇ ਕਹੇ ਤਾਂ ਮੈਂ ਵੱਡੇ ਖੁਲਾਸੇ ਕਰੂੰ ਸਰਕਾਰ ਬਾਰੇ ਜੇ ਮੈਨੂੰ ਫੜਿਆ ਤਾਂ, ਸਰਕਾਰ ਪਿੱਛੇ ਹਟ ਗਈ। ਤੋਂ ਇਸ ਕਰਕੇ ਸੰਗਤ ਨੂੰ ਵੇਖਣਾ ਚਾਹੀਦਾ ਕਿ ਇਸ ਤਰ੍ਹਾਂ ਇਹ ਸਰਕਾਰ ਸਿਰਫ ਤੇ ਸਿਰਫ ਰਾਜਨੀਤੀ ਕਰ ਰਹੀ ਹੈ।